ਪਿਛਲੇ 7-8 ਸਾਲ 'ਚ ਤਿੰਨ ਚਾਰ ਵਾਰ ਇਸ ਸਟੇਜ ਤੇ ਅਸੀਂ ਨਾਟਕ ਕੀਤਾ ਹੈ ਤੇ ਉੱਦਾਂ ਕਈ ਵਾਰ ਅਸੀਂ ਇੱਥੇ ਆਏ ਹਾਂ। ਜਿਹੜੇ ਬੱਚਿਆਂ ਨੇ ਨਾਟਕ ਦੇਖਿਆ ਹੋਵੇ, ਪਿਛਲੀ ਵਾਰੀ ਯਾਦ ਹੋਣਾ, ਅਸੀਂ ਭਗਤ ਸਿੰਘ ਦਾ ਨਾਟਕ ਕਰਕੇ ਗਏ ਸੀ, ਮੇਰੇ ਖੂਨ ਨੇ ਰੁੱਖ ਸਿੰਜਿਆ ਹੈ, ਇੰਨਾ ਹੀ ਬਹੁਤ ਕਿ ਮੇਰੇ ਖੂਨ ਨੇ ਰੁੱਖ ਸਿੰਜਿਆ, ਕੀ ਹੋਇਆ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ। ਉਹ ਖੂਨ ਨੇ ਰੁੱਖ ਸਿੰਜਿਆ ਲਾਸਟ ਟਾਈਮ ਅਸੀਂ ਕਰਕੇ ਗਏ ਸੀ। ਮੈਂ ਸੋਨਾ ਭਾਜੀ ਨੂੰ ਯਾਦ ਕਰਵਾ ਦਿਆਂ, ਸਰ ਵੀ ਮੇਰੀ ਜੇ ਗੱਲ ਸੁਣ ਰਹੇ ਨੇ, ਅੱਜ ਕੱਲ੍ਹ ਅਸੀਂ ਸੀਸ ਨਾਟਕ ਕਰ ਰਹੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਤੇ, ਤੇ ਹੁਣ ਅਗਲੀ ਵਾਰੀ ਸੀਸ ਨਾਟਕ ਕਰਨ ਆਵਾਂਗੇ। ਹੁਣ ਆਪਾਂ ਕਵਿਤਾ ਦੀ ਗੱਲ ਕਰਦੇ ਹਾਂ, ਹਨਾ? ਤੋ ਪਹਿਲੀ ਗੱਲ ਤਾਂ ਇਹ ਕਿ ਸਰ ਜੇ ਸੁਣ ਰਹੇ ਨੇ ਤਾਂ ਮੈਨੂੰ ਗੁੱਸੇ ਨਾ ਹੋਇਓ, ਤੇ ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ, ਕੁਲਦੀਪ ਕਾਹਲੋਂ ਭਾਜੀ ਹੁਣੇ ਤੁਹਾਡੇ ਸਾਹਮਣੇ ਆਪਣੀਆਂ ਕਵਿਤਾਵਾਂ ਤੇ ਗੀਤ ਕਹਿ ਕੇ ਗਏ ਨੇ। ਦਵਿੰਦਰ ਸੈਫੀ ਸਰ ਸਾਡੇ ਬੜੇ ਪਿਆਰੇ ਮਿੱਤਰ ਨੇ, ਬੜੇ ਉੱਚ ਕੋਟੀ ਦੇ ਸ਼ਾਇਰ ਨੇ, ਤੇ ਆਪਾਂ ਮੁਕਾਬਲੇ ਵਾਲੀ ਭਾਵਨਾ ਨਾਲ ਕਿੱਦਾਂ ਬੋਲੀਦਾ ਮੈਨੂੰ ਨਹੀਂ ਪਤਾ। ਮੈਨੂੰ 20-25 ਸਾਲ ਹੋ ਗਏ ਪੜ੍ਹਾਉਂਦਿਆਂ, ਤੇ ਸਿੱਖਿਆ ਵਿਭਾਗ ਵਿੱਚ ਵੀ ਤੇ ਯੂਨੀਵਰਸਿਟੀਆਂ ਦੇ ਯੂਥ ਫੈਸਟੀਵਲਾਂ 'ਚ ਵੀ। ਮੈਂ ਕੱਲ੍ਹ ਹੀ ਕਿਸੇ ਨੂੰ ਕਹਿ ਰਿਹਾ ਸੀ, ਕਿਸੇ ਸਾਥੀ ਅਧਿਆਪਕ ਨੂੰ, ਹੁਣ ਮੈਂ ਆਪਣੇ ਆਪ ਨੂੰ ਮੁਕਾਬਲਿਆਂ 'ਚੋਂ ਬਾਹਰ ਕਰ ਲਿਆ ਹੈ। ਹੁਣ ਮੇਰਾ ਜੀ ਕਰਦਾ ਸੰਨਿਆਸੀ ਹੋ ਜਾਵਾਂ।
ਵੀਡੀਓ ਬਣਾ ਦਾਂਗੇ।
ਤੇ ਮੁਕਾਬਲੇ ਦੀ ਭਾਵਨਾ ਨਾਲ ਕਵਿਤਾ ਤੇ ਪਤਾ ਨਹੀਂ ਕਿੱਦਾਂ ਮੈਂ ਮੁਕਾਬਲੇ ਤੋਂ ਬਿਨਾਂ, ਬੱਚੇ ਤੁਸੀਂ ਸਾਡੇ ਜੱਜ ਹੋ ਪੁੱਤ, ਅੱਜ ਮੈਨੂੰ ਮੁਕਾਬਲੇ ਚੋਂ ਬਾਹਰ ਕਰ
ਮੇਰੀ ਨਹੀਂ ਪਹਿਲਾਂ ਕਹਿਣਾ ਸੀ ਨਾ, ਸਟੈਂਡ ਲੈ ਆਂਦਾ ਬੰਦਾ।
ਕਿਉਂਕਿ ਮੈਂ ਦਵਿੰਦਰ ਸੈਫੀ ਹੋਰਾਂ ਦੀਆਂ ਕਵਿਤਾਵਾਂ ਗਾ ਕੇ ਸੁਣਾਉਣੀਆਂ ਨੇ ਤੁਹਾਨੂੰ ਅੱਜ। ਜਦੋਂ ਮਜੀਠੇ ਜਿਸ ਦਿਨ ਕਵੀ ਦਰਬਾਰ ਸੀਗਾ ਨਵਜੋਤ ਭੰਗੂ ਹੋਰਾਂ ਕੋਲ, ਉੱਥੇ ਸਰ ਗਏ ਸੀਗੇ ਤੇ ਸਰ ਹੋਰਾਂ ਨਾਲ ਬੈਠਿਆਂ ਹੋਇਆਂ, thank you, ਬੈਠਿਆਂ ਬੈਠਿਆਂ ਗੱਲ ਹੋਈ ਸੀ ਕਿ ਦਵਿੰਦਰ ਸੈਫੀ ਹੋਰਾਂ ਦਾ ਰੂਬਰੂ ਹੋਏਗਾ, ਦਵਿੰਦਰ ਸੈਫੀ ਹੋਰੀਂ 4 ਤਰੀਕ ਨੂੰ ਇੱਥੇ ਆ ਕੇ ਕਵਿਤਾ ਕਹਿਣਗੇ। ਤੇ ਅੱਜ ਮੈਂ ਆਪਣੀ ਕੋਈ ਕਵਿਤਾ ਨਹੀਂ ਸੁਣਾਉਣੀ, ਦਵਿੰਦਰ ਸੈਫੀ ਹੋਰਾਂ ਦੀਆਂ ਕਵਿਤਾਵਾਂ ਸੁਣਾਉਣੀਆਂ। ਤੇ ਜਦੋਂ ਮੈਂ ਉਹਨਾਂ ਦੀਆਂ ਕਵਿਤਾਵਾਂ ਗਾਵਾਂਗਾ ਤੇ ਫਿਰ ਮੈਂ ਉਹਨਾਂ ਦੇ ਮੁਕਾਬਲੇ 'ਚ ਥੋੜ੍ਹੀ ਹੋ ਸਕਦਾ। ਸੋ ਸ਼ੁਰੂ ਕਰਦਾ ਹਾਂ। ਤੁਹਾਡੇ ਕਾਲਜ ਦੇ ਗੇਟ ਦੇ ਬਾਹਰ ਲਿਖਿਆ ਹੋਇਆ ਹੈ, ਆਪਣੀ ਜਾਤ ਪਾਤ, ਊਚ ਨੀਚ, ਜੇ ਸਾਰੀਆਂ ਚੀਜ਼ਾਂ ਬਾਹਰ ਛੱਡ ਕੇ, ਹੈ ਨਾ? ਤੋ ਦਵਿੰਦਰ ਸੈਫੀ ਹੋਰਾਂ ਦੀਆਂ ਕਵਿਤਾਵਾਂ ਦਾ ਜ਼ਿਆਦਾਤਰ ਧਾਰਮਿਕ ਰੰਗ, ਅਧਿਆਤਮਿਕ ਰੰਗ ਹੈ।
ਹਾਂਜੀ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਉਹਦੇ ਨੇੜੇ ਤੇੜੇ ਨੇ ਕਵਿਤਾਵਾਂ ਸਾਰੀਆਂ।
ਕਾਲਜ ਆ।
ਤੋ ਇਸ ਕਰਕੇ ਫਿਰ ਜਿਹੜਾ ਆਪਣੇ ਮਨ ਦਾ ਮੂਲ ਸਰੂਪ ਹੈ, ਉਹਦੀ ਕੋਈ ਜਾਤ ਕਿਵੇਂ ਹੋ ਸਕਦੀ ਹੈ, ਉਹਦਾ ਕੋਈ ਧਰਮ ਕਿਵੇਂ ਹੋ ਸਕਦਾ ਹੈ, ਉਹਦੀ ਕੋਈ ਰੰਗ ਨਸਲ ਕਿਵੇਂ ਹੋ ਸਕਦੀ ਹੈ? ਤੋ ਮੇਰਾ ਧਰਮ ਮੇਰੀ ਜਾਤ।
ਕੀ ਪੁੱਛਦੇ ਓ ਮੈਥੋਂ ਦੇਸ਼ ਧਰਮ, ਤੇ ਕੀ ਪੁੱਛਦੇ ਓ ਜਾਤ ਮੇਰੀ। ਕੀ ਪੁੱਛਦੇ ਓ ਮੈਥੋਂ ਦੇਸ਼ ਧਰਮ, ਤੇ ਕੀ ਪੁੱਛਦੇ ਓ ਜਾਤ ਮੇਰੀ। ਅੰਬਰ ਧਰਤੀ ਅਗਨੀ ਪਾਣੀ, ਪੌਣਾਂ ਪਾਉਂਦੀਆਂ ਬਾਤ ਮੇਰੀ। ਕੀ ਪੁੱਛਦੇ ਓ ਮੈਥੋਂ ਦੇਸ਼ ਧਰਮ। ਪੰਜੇ ਤੱਤ ਪੰਜ ਧਰਮ ਨਿਭਾਵਣ, ਸਾਈਂ ਵੱਲੋਂ ਦਾਤ ਮਿਲੀ। ਪੰਜੇ ਤੱਤ ਪੰਜ ਧਰਮ ਨਿਭਾਵਣ, ਤੇ ਸਾਈਂ ਵੱਲੋਂ ਦਾਤ ਮਿਲੀ। ਕੀ ਦੱਸਾਂ ਮੈਂ ਕੌਣ ਤੇ ਕਿੱਥੋਂ, ਕੀ ਦੱਸਾਂ ਮੈਂ ਕੌਣ ਤੇ ਕਿੱਥੋਂ, ਸੈਫੀ ਕੀ ਔਕਾਤ ਮੇਰੀ। ਕੀ ਪੁੱਛਦੇ ਓ ਮੈਥੋਂ ਦੇਸ਼ ਧਰਮ, ਤੇ ਕੀ ਪੁੱਛਦੇ ਓ ਜਾਤ ਮੇਰੀ। ਅੰਬਰ ਧਰਤੀ ਅਗਨੀ ਪਾਣੀ, ਪੌਣਾਂ ਪਾਉਂਦੀਆਂ ਬਾਤ ਮੇਰੀ। ਕੀ ਪੁੱਛਦੇ ਓ ਮੈਥੋਂ ਦੇਸ਼ ਧਰਮ। ਇੰਜ ਦੀ ਜਾਣ ਪਛਾਣ ਤੁਸੀਂ ਪਹਿਲਾਂ ਨਹੀਂ ਕਿਸੇ ਦੀ ਸੁਣੀ ਹੋਣੀ। ਮੇਰਾ ਦੇਸ਼, ਮੇਰੀ ਜਾਤ, ਮੇਰਾ ਧਰਮ, ਪੰਜ ਪੌਣਾਂ ਤੇ ਛੇਵੀਂ ਇੱਕ ਦਾਤ ਸਾਈਂ ਵੱਲੋਂ ਬਖਸ਼ੀ ਹੋਈ ਹੈ ਨਾ। ਤੋ ਅਗਲੀ ਚੀਜ਼ ਹੈ ਕਿ ਜੇ ਦਵਿੰਦਰ ਸੈਫੀ ਵਰਗਾ ਕਵੀ ਸਾਈਂ ਕੋਲੋਂ ਕੁਛ ਮੰਗਦਾ ਹੈ, ਪਰਮਾਤਮਾ ਕੋਲੋਂ ਕੁਝ ਮੰਗਦਾ ਹੈ, ਤੇ ਕੀ ਮੰਗਦਾ ਹੈ? ਕਵਿਤਾ ਹੈ ਤੌਫੀਕ। ਜੇ ਸਾਈਂ ਤੌਫੀਕ ਦੇਵੇਂ ਤਾਂ, ਜੀਵਨ ਲਿਪੀ ਪੜ੍ਹਸਾਂ।
ਪ੍ਰੋਬਲਮ ਹੈ ਯਾਰ ਮੇਰਾ। ਉਹੀ ਤੇ ਗੱਲ ਹੈ।
ਦੁਬਾਰਾ ਸ਼ੁਰੂ ਕਰਦਾ। ਜੇ ਸਾਈਂ ਤੌਫੀਕ ਦੇਵੇਂ ਤਾਂ ਜੀਵਨ ਲਿਪੀ ਪੜ੍ਹਸਾਂ। ਉਮਰਾਂ ਦੇ ਹਰਫਾਂ ਵਿੱਚ ਕੋਈ ਅਰਥ ਮਜੀਠੀ ਭਰਸਾਂ। ਰੋਸ਼ਨ ਕਰਕੇ ਸ਼ਮ੍ਹਾ ਹਕੀਕੀ, ਰੋਸ਼ਨ ਕਰਕੇ ਸ਼ਮ੍ਹਾ ਹਕੀਕੀ, ਮਸਤਕ ਮਮਟੀ ਧਰਸਾਂ। ਮੂਲ ਪਛਾਣ ਕੇ ਮਨ ਮੰਦਰ ਦਾ, ਓ ਜਿੰਦ ਨੂੰ ਸੁੱਚੀ ਕਰਸਾਂ। ਜਾ ਕੇ ਫਿਰ ਕਿਸੇ ਮਾਰੂਥਲ ਤੇ ਮੇਘ ਲਿਆਂ ਵਤ ਵਰਸਾਂ, ਤੇ ਢੂੰਡ ਢੂੰਡੇਂਦਿਆਂ ਰਾਹ ਵਿੱਚ ਹੀ ਅੱਧ ਵਿਚਾਲੇ ਮਰਸਾਂ। ਤੁਹਾਡੇ ਕੋਲ ਇੱਥੇ ਗੁਰਬਾਣੀ ਵਾਲਾ ਮਾਹੌਲ ਹੈ, ਵਧੀਆ ਗੱਲ ਹੈ, ਗੁਰਬਾਣੀ ਨੂੰ ਤੁਸੀਂ ਸਮਝਦੇ ਹੋ। ਗੱਲੀਂ ਅਸੀਂ ਚੰਗੇਰੀਆਂ, ਆਚਾਰੀਂ ਬੁਰੀਆਂ, ਉੱਥੇ ਲਿਖਿਆ ਸੀ, ਮਨੋਂ ਕਸੁੱਧੋਂ ਕਾਲੀਆਂ, ਬਾਹਰੋਂ ਚਿੱਟਵੀਆਂ।
ਤੋ ਬਾਣੀ ਵਿੱਚ ਬਾਬਾ ਫਰੀਦ ਸਾਹਿਬ ਦੀ ਬਾਣੀ ਵੀ ਤੁਸੀਂ ਅਕਸਰ ਪੜ੍ਹਦੇ ਸੁਣਦੇ ਹੋਵੋਗੇ। ਬਾਬਾ ਜੀ ਦੇ ਸ਼ਲੋਕ ਨੇ, ਹਨਾ? ਤੋ ਕਈ ਵਾਰ ਤੇ ਆਪਾਂ ਕਰਦੇ ਨਹੀਂ, ਇਹ ਚੀਜ਼ ਨਹੀਂ ਕਰਦੇ ਜਿਹੜੀ ਮੈਂ ਦੱਸਣ ਲੱਗਾ, ਕਿ ਆਪਾਂ ਗੱਡੀ ਭਜਾ ਕੇ ਤੁਰੇ ਜਾਂਦੇ, ਪੜ੍ਹੀ ਜਾਂਦੇ, ਪੜ੍ਹੀ ਜਾਂਦੇ, ਪੜ੍ਹੀ ਜਾਂਦੇ, ਪੜ੍ਹੀ ਜਾਂਦੇ, ਪੜ੍ਹ ਕੇ ਖਤਮ ਹੋ ਗਏ। ਜਿਵੇਂ ਨਿਆਣੇ ਨਹੀਂ ਵੇਖਦੇ ਹੁੰਦੇ ਕਿ ਬਾਬਾ ਜੀ ਨੇ ਹੁਣ ਸਾਰਾ ਪਾਠ ਕਰ ਲਿਆ, ਹੁਣ ਪ੍ਰਸ਼ਾਦ ਮਿਲੂਗਾ, ਤੇ ਸਾਡਾ ਧਿਆਨ ਹੈ ਪੜ੍ਹ ਕੇ ਖਤਮ ਕਰ ਲਿਆ ਹੈ ਕਿ ਨਹੀਂ ਕਰ ਲਿਆ। ਸਾਡਾ ਪੜ੍ਹ ਕੇ ਖਤਮ ਕਰਨ ਵੱਲ ਧਿਆਨ ਹੁੰਦਾ ਹੈ। ਪਰ ਜੇ ਕਿਤੇ ਥੋੜ੍ਹਾ ਠਹਿਰਾਓ ਨਾਲ ਬਾਣੀ ਪੜ੍ਹ ਲਈ ਜਾਵੇ ਤੇ ਫਿਰ ਉਹ ਬਾਣੀ ਦੇ ਅਗਰ ਰੂਬਰੂ ਹੋਇਆ ਜਾਵੇ, ਬਾਬੇ ਦੀ ਬਾਣੀ ਜੋ ਕਹਿੰਦੀ ਹੈ, ਜੇ ਉਹ ਬਾਬੇ ਦੇ ਪਲੜੇ 'ਚ ਆਪਣੇ ਆਪ ਨੂੰ ਕਿਤੇ ਤੋਲਣ ਲੱਗ ਜਾਈਏ, ਓ ਮਾਈ ਗੋਡ, ਮਤਲਬ ਆਪਣੇ ਆਪ ਨੂੰ ਬੜਾ ਅਪਰਾਧੀ ਮਹਿਸੂਸ ਹੋਊਗਾ। ਬਾਬੇ ਨੇ ਕੀ ਕਿਹਾ ਸੀ, ਆਪਾਂ ਕੀ ਕਰਦੇ ਹਾਂ? ਉਹੀ ਨਾ ਬਾਹਰੋਂ ਚਿੱਟਵੀਆਂ। ਤਾਂ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਨੂੰ ਆਧਾਰ ਬਣਾ ਕੇ ਨਾ ਦਵਿੰਦਰ ਸੈਫੀ ਹੋਰਾਂ ਦੀ ਇਹ ਇੱਕ ਲੰਬੀ ਕਵਿਤਾ ਹੈ ਸ਼ੇਖ ਫਰੀਦ ਦੀ ਦਰਗਾਹ ਤੇ। 2009 ਤੋਂ ਲੈ ਕੇ ਹੁਣ ਤੱਕ ਬਹੁਤ ਵਾਰ ਗਾਈ ਹੈ। ਤੇ ਇਹ ਕਵਿਤਾ ਗਾ ਕੇ ਇੱਕ ਮਤਲਬ ਵੱਖਰੇ ਤਰ੍ਹਾਂ ਦੇ ਅਹਿਸਾਸਾਂ ਵਿੱਚ ਬੰਦਾ ਪਹੁੰਚ ਜਾਂਦਾ ਹੈ। ਬਾਬਾ ਜੀ ਦੇ ਜਿੰਨੇ ਸ਼ਲੋਕ ਨੇ ਬਾਬਾ ਫਰੀਦ ਸਾਹਿਬ ਦੇ, ਉਹਦੇ ਜਵਾਬ ਵਿੱਚ ਆਪਣੇ ਆਪ ਨਾਲ ਆਪਣੇ ਆਪ ਨੂੰ ਤੋਲਦਾ ਹੈ ਕਵੀ ਕਿ ਮੈਂ ਕੀ ਕੀਤਾ। ਤੋ ਉਹ ਕਵਿਤਾ ਹੈ, ਲੰਬੀ ਹੈ, ਪਰ ਆਪਾਂ ਰੀਝ ਨਾਲ ਗਾਉਂਦੇ ਹਾਂ। ਤੋ ਮੈਂ ਜਦੋਂ ਕਦੀ ਫਰੀਦਕੋਟ ਗਿਆ ਦੋ ਚਾਰ ਵਾਰ, ਉੱਥੇ ਬਾਬਾ ਫਰੀਦ ਸਾਹਿਬ ਦੀ ਦਰਗਾਹ ਹੈ, ਤੇ ਉਹ ਦਰਗਾਹ ਤੇ ਬਹਿ ਕੇ ਜਦੋਂ ਬਾਬੇ ਦੇ ਸਾਹਮਣੇ ਆਪਣੇ ਆਪ ਨੂੰ ਖੜੇ ਪਾਇਆ, ਜਿਵੇਂ ਕਟਹਿਰੇ 'ਚ ਖੜੇ ਹੋਈਦਾ, ਉਹ ਕਟਹਿਰੇ 'ਚ ਖੜੇ ਹੋ ਕੇ ਜਦੋਂ ਆਪਣੇ ਆਪ ਨੂੰ ਮਹਿਸੂਸ ਕੀਤਾ, ਤੇ ਬਾਬਾ ਕੀ ਕਹਿ ਰਿਹਾ, ਆਪਾਂ ਕੀ ਕਰ ਰਹੇ ਹਾਂ, ਹਨਾ? ਤੋ ਮੈਨੂੰ ਤਾਂ ਆਪਣਾ ਆਪ ਕਟਹਿਰੇ 'ਚ ਖੜੇ ਹੋਣ ਵਰਗੋਂ ਲੱਗਦਾ ਹੁੰਦਾ। ਇਹ ਕਵਿਤਾ ਜਦੋਂ ਗਾਈ ਦੀ ਜਾਂ ਸੁਣੀ ਦੀ ਹੈ ਤੇ ਮਤਲਬ ਮੈਂ ਬਹੁਤ ਰੌਂਗਟੇ ਖੜੇ ਹੁੰਦੇ ਨੇ ਮੇਰੇ ਅੱਗੇ। ਸੈਫੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਹੁੰਦਾ, ਚੰਗਾ ਹੋਇਆ ਤੁਸੀਂ ਆਪਣੇ ਆਪ ਦੇ ਮੂਹਰੇ ਖੜੇ ਹੋਣ ਲਈ ਮੌਕਾ ਦਿੱਤਾ। ਇਹ ਕਵਿਤਾ ਸੁਣ ਕੇ ਤੇ ਗਾ ਕੇ ਆਪਣੇ ਆਪ ਨੂੰ ਸ਼ੀਸ਼ੇ ਮੂਹਰੇ ਖੜੇ ਕਰਨ ਵਰਗਾ ਅਹਿਸਾਸ ਹੁੰਦਾ ਹੈ, ਆਪਣੇ ਆਪ ਨੂੰ ਕਟਹਿਰੇ ਵਿੱਚ ਖੜੇ ਕਰਨ ਵਰਗਾ ਅਹਿਸਾਸ ਹੁੰਦਾ ਹੈ। ਤੋ ਬਾਬਾ ਫਰੀਦ ਜੀ ਦੇ ਬਹੁਤ ਸਾਰੇ ਸ਼ਲੋਕ ਤੁਹਾਨੂੰ ਯਾਦ ਹੋਣਗੇ ਜਾਂ ਸੁਣੇ ਹੋਣਗੇ, ਤਾਂ ਉਹਨਾਂ ਦੇ ਨਾਲ ਨਾਲ ਆਪਣੇ ਆਪ ਨੂੰ, ਆਪਣੀ ਸ਼ਖਸੀਅਤ ਨੂੰ ਆਪਾਂ ਸਾਰੇ ਤੋਲਦੇ ਹਾਂ, ਤੁਸੀਂ ਵੀ ਮੈਂ ਵੀ। ਆਪਾਂ ਦੇਖਦੇ ਹਾਂ ਕਿ ਬਾਬਾ ਫਰੀਦ ਜੀ ਦੇ ਪਲੜੇ 'ਚ ਆਪਾਂ ਕਿੱਥੇ ਤੋਲਦੇ ਹਾਂ। ਤਾਂ ਸ਼ੁਰੂ ਕਰਦੇ ਹਾਂ।
ਸ਼ੇਖ ਫਰੀਦ ਦੀ ਦਰਗਾਹ ਤੇ। ਜਦ ਖੱਟਣ ਕਾ ਵੇਲ ਸੀ, ਅਸਾਂ ਕੁਝ ਨਾ ਖੱਟਿਆ। ਉਧੜੀ ਗਏ ਗਲੋਟੜੇ, ਧਾਗਾ ਨਾ ਵਟਿਆ। ਜਦੋਂ ਖੱਟਣ ਦਾ ਵੇਲ ਸੀ, ਕੁਝ ਖੱਟਿਆ ਹੀ ਨਹੀਂ ਹੈ ਨਾ। ਜਦ ਖੱਟਣ ਕਾ ਵੇਲ ਸੀ, ਅਸਾਂ ਕੁਝ ਨਾ ਖੱਟਿਆ। ਉਧੜੀ ਗਏ ਗਲੋਟੜੇ, ਧਾਗਾ ਨਾ ਵਟਿਆ। ਛੱਪੜ ਕੰਢੇ ਬੈਠਿਆਂ ਨੂੰ ਮੱਤ ਕੀ ਆਉਂਦੀ, ਜਿੰਦ ਨਿਮਾਣੀ ਕਿਸ ਤਰ੍ਹਾਂ ਸਰਵਰ ਵਿੱਚ ਨ੍ਹਾਉਂਦੀ। ਜਿੰਦ ਨਿਮਾਣੀ ਕਿਸ ਤਰ੍ਹਾਂ ਸਰਵਰ ਵਿੱਚ ਨ੍ਹਾਉਂਦੀ। ਉਮਰਾਂ ਦੀ ਸਰਜ਼ਮੀਂ ਤੇ, ਹਾਏ, ਉਮਰਾਂ ਦੀ ਸਰਜ਼ਮੀਂ ਤੇ ਅਸੀਂ ਕਿੱਕਰਾਂ ਲਾਈਆਂ, ਦਾਖਾਂ ਵਰਗੀ ਰੂਹ ਦੇ ਗਲ ਫਾਹੀਆਂ ਪਾਈਆਂ। ਦਾਖਾਂ ਵਰਗੀ ਰੂਹ ਦੇ ਗਲ ਫਾਹੀਆਂ ਪਾਈਆਂ। ਸਭ ਕੁਝ ਤੈਥੋਂ ਮੰਗਿਆ, ਸਭ ਕੁਝ ਤੈਥੋਂ ਮੰਗਿਆ, ਬੰਦਗੀ ਨਾ ਮੰਗੀ। ਸ਼ੋਹਰਤ ਦੀ ਸਲੀਬ ਤੇ ਇਹ ਉਮਰਾਂ ਟੰਗੀ। ਸ਼ੋਹਰਤ ਦੀ ਸਲੀਬ ਤੇ ਇਹ ਉਮਰਾਂ ਟੰਗੀ। ਕੋਠੇ ਉੱਚੇ ਕਰਦਿਆਂ ਸਾਡੇ ਦਿਨ ਬੀਤੇ। ਹਾਏ, ਕੋਠੇ ਉੱਚੇ ਕਰਦਿਆਂ ਸਾਡੇ ਦਿਨ ਬੀਤੇ। ਪੱਥਰ ਚਿਣਦਿਆਂ ਕੂੜ ਦੇ ਕਈ ਸੌਦੇ ਕੀਤੇ। ਪੱਥਰ ਚਿਣਦਿਆਂ ਕੂੜ ਦੇ ਕਈ ਸੌਦੇ ਕੀਤੇ। ਵਿਸ਼ ਗੰਦਲਾਂ ਦੀ ਖਾਣ ਨੂੰ ਜਦ ਮਨ ਲਲਚਾਇਆ, ਵਿਸ਼ ਗੰਦਲਾਂ ਦੀ ਖਾਣ ਨੂੰ ਜਦ ਮਨ ਲਲਚਾਇਆ, ਫਿਰ ਆ ਤੇਰੀ ਦਰਗਾਹ ਤੇ ਕੁਝ ਧਨ ਚੜ੍ਹਾਇਆ। ਆ ਤੇਰੀ ਦਰਗਾਹ ਤੇ ਕੁਝ ਧਨ ਚੜ੍ਹਾਇਆ। ਦਿਲ ਵਿੱਚ ਖਾਤੇ ਖੋਲ੍ਹ ਕੇ, ਹੋ, ਦਿਲ ਵਿੱਚ ਖਾਤੇ ਖੋਲ੍ਹ ਕੇ ਕਈ ਵਹੀਆਂ ਲਾਈਆਂ, ਪੱਲੇ ਸਾਡੇ ਰਹਿ ਗਈਆਂ ਬਸ ਬੇਵਸਾਈਆਂ। ਪੱਲੇ ਸਾਡੇ ਰਹਿ ਗਈਆਂ ਬਸ ਬੇਵਸਾਈਆਂ। ਗਲੀਏ ਚਿੱਕੜ ਵੇਖ ਕੇ ਅਸੀਂ ਚਿੱਤ ਡੁਲਾਇਆ। ਮੈਂ ਨਾਲ ਨਾਲ ਬਾਬਾ ਜੀ ਦਾ ਕੋਈ ਸ਼ਲੋਕ ਨਹੀਂ ਯਾਦ ਕਰਾਉਣਾ ਚਾਹੁੰਦਾ। ਮੇਰਾ ਖਿਆਲ ਹੈ ਤੁਸੀਂ ਆ ਰਿਹਾ ਹੋਣਾ, ਗਲੀਏ ਚਿੱਕੜ ਦੂਰ ਕਰ, ਹੈ ਨਾ? ਤੇ ਮੈਂ ਕੋਈ ਸ਼ਲੋਕ ਨਹੀਂ ਨਾਲ ਨਾਲ ਯਾਦ ਕਰਾਉਣਾ ਚਾਹੁੰਦਾ, ਪਰ ਮੇਰਾ ਖਿਆਲ ਹੈ ਤੁਸੀਂ ਨਾਲ ਨਾਲ ਤੋਲ ਰਹੇ ਹੋਵੋਗੇ, ਤੋ ਕਵਿਤਾ ਦਾ ਆਨੰਦ ਲਈ ਜਾਂਦੇ ਆ। ਹੁਣ ਨਹੀਂ ਰੁਕਦਾ। ਉਹ ਗਲੀਏ ਚਿੱਕੜ ਵੇਖ ਕੇ ਅਸੀਂ ਚਿੱਤ ਡੁਲਾਇਆ, ਰਹੇ ਬਚਾਉਂਦੇ ਕੰਬਲੀ ਜੋਬਨ ਕੁਮਲਾਇਆ। ਰਹੇ ਬਚਾਉਂਦੇ ਕੰਬਲੀ ਜੋਬਨ ਕੁਮਲਾਇਆ। ਸੀਨੇ ਉੱਤੇ ਧਰ ਲਈਆਂ, ਹੋ, ਸੀਨੇ ਉੱਤੇ ਧਰ ਲਈਆਂ ਲੋਭਾਂ ਦੀਆਂ ਪੰਡਾਂ, ਪਿਆਰ ਡੋਰ ਵਿੱਚ ਪਾ ਲਈਆਂ ਕਈ ਕੱਚੀਆਂ ਗੰਢਾਂ। ਪਿਆਰ ਡੋਰ ਵਿੱਚ ਪਾ ਲਈਆਂ ਕਈ ਕੱਚੀਆਂ ਗੰਢਾਂ। ਨਾ ਵਸਲਾਂ ਨਾ ਬਿਰਹੜਾ, ਹਾਏ, ਨਾ ਵਸਲਾਂ ਨਾ ਬਿਰਹੜਾ ਸਾਡੇ ਹਿੱਸੇ ਆਇਆ। ਕੱਪੜਿਆਂ ਤੱਕ ਰਹਿ ਗਿਆ ਏ ਪ੍ਰੇਮ ਪਰਾਇਆ। ਕੱਪੜਿਆਂ ਤੱਕ ਰਹਿ ਗਿਆ ਏ ਪ੍ਰੇਮ ਪਰਾਇਆ। ਉਹ ਜਦੋਂ ਕਥੂਰੀ ਵੰਡੀ ਤਾਂ ਅਸੀਂ ਰਹਿ ਗਏ ਸੁੱਤੇ। ਜਦੋਂ ਕਥੂਰੀ ਵੰਡੀ ਤਾਂ ਅਸੀਂ ਰਹਿ ਗਏ ਸੁੱਤੇ। ਫਿਰ ਮੱਥੇ ਰਗੜਨ ਲੱਗ ਪਏ ਜਾ ਪੱਥਰਾਂ ਉੱਤੇ। ਫਿਰ ਮੱਥੇ ਰਗੜਨ ਲੱਗ ਪਏ ਜਾ ਪੱਥਰਾਂ ਉੱਤੇ। ਨਿੱਤ ਦਿਹਾੜੇ ਚੂੰਡਿਆ ਸਾਨੂੰ ਅੰਦਰੋਂ ਕਾਗਾਂ, ਨਿਤ ਦਿਹਾੜੇ ਚੂੰਡਿਆ ਸਾਨੂੰ ਅੰਦਰੋਂ ਕਾਗਾਂ, ਅਸੀਂ ਰਹਿ ਗਏ ਮੱਥੇ ਟੇਕਦੇ ਨਾ ਆਈਆਂ ਜਾਗਾਂ। ਅਸੀਂ ਰਹਿ ਗਏ ਮੱਥੇ ਟੇਕਦੇ ਨਾ ਆਈਆਂ ਜਾਗਾਂ। ਹੋ ਬੁਰਾ ਚਿਤਵਦਿਆਂ ਕਿੰਨੇ ਹੀ ਅਸਾਂ ਰੋਗ ਸਹੇੜੇ, ਬੁਰਾ ਚਿਤਵਦਿਆਂ ਕਿੰਨੇ ਹੀ ਅਸਾਂ ਰੋਗ ਸਹੇੜੇ। ਦੇਹੀ ਅੰਦਰ ਪਾ ਲਏ ਦੋਜ਼ਖ ਜਿਹੇ ਝੇੜੇ, ਦੇਹੀ ਅੰਦਰ ਪਾ ਲਏ ਦੋਜ਼ਖ ਜਿਹੇ ਝੇੜੇ। ਦੋ ਗੱਲਾਂ ਰਟ ਤੇਰੀਆਂ ਅਸੀਂ ਗਿਆਨੀ ਗਿਆਨੀ ਬਣ ਬਹਿ ਗਏ। ਦੋ ਗੱਲਾਂ ਰਟ ਤੇਰੀਆਂ ਗਿਆਨੀ ਬਣ ਬਹਿ ਗਏ। ਮੋਤੀ ਚੁਗਣ ਨਾ ਜਾਣੀਏ ਬਗਲੇ ਹੀ ਰਹਿ ਗਏ। ਮੋਤੀ ਚੁਗਣ ਨਾ ਜਾਣੀਏ ਬਗਲੇ ਹੀ ਰਹਿ ਗਏ। ਓ ਰੁੱਖੀ ਰੋਟੀ ਕਾਠ ਦੀ ਨਿਤ ਕਥਾ ਸੁਣਾਈਏ, ਰੁੱਖੀ ਰੋਟੀ ਕਾਠ ਦੀ ਨਿਤ ਕਥਾ ਸੁਣਾਈਏ। ਆਸ ਵਿਡਾਣੀ ਆਸਰੇ ਖੁਦ ਚੋਪੜ ਖਾਈਏ, ਆਸ ਵਿਡਾਣੀ ਆਸਰੇ ਖੁਦ ਚੋਪੜ ਖਾਈਏ। ਵਿਦਵਾਨ ਸਦਾਵਣ ਵਾਸਤੇ ਇਹ ਜੁਗਤ ਬਣਾਈ, ਸਰਲ ਸਲੋਕਾਂ ਤੇਰਿਆਂ ਵਿੱਚ ਉਲਝਣ ਪਾਈ। ਬਾਹਰ ਪਰਾਏ ਬੈਠਿਆਂ ਹੋ, ਬਾਹਰ ਪਰਾਏ ਬੈਠਿਆਂ ਸਾਨੂੰ ਲਾਜ ਨਾ ਆਈ। ਨਾਮ ਸਾਈਂ ਦਾ ਵੇਚ ਕੇ ਅਸਾਂ ਕਰੀ ਕਮਾਈ, ਨਾਮ ਸਾਈਂ ਦਾ ਵੇਚ ਕੇ ਅਸੀਂ ਕਰੀ ਕਮਾਈ। ਹੱਥ ਅਸਾਂ ਨੇ ਦੱਬ ਲਏ ਫਿਰ ਸਿੱਕਿਆਂ ਥੱਲੇ, ਹੱਥ ਅਸਾਂ ਨੇ ਦੱਬ ਲਏ ਫਿਰ ਸਿੱਕਿਆਂ ਥੱਲੇ। ਖੈਰ ਬੰਦਗੀ ਲਫ਼ਜ਼ ਹੀ ਬਸ ਰਹਿ ਗਿਆ ਪੱਲੇ, ਖੈਰ ਬੰਦਗੀ ਲਫ਼ਜ਼ ਹੀ ਬਸ ਰਹਿ ਗਿਆ ਪੱਲੇ। ਵਾਰ ਵਾਰ ਹੱਥ ਸਾੜ ਕੇ ਸਾਨੂੰ ਸਮਝ ਨਾ ਆਈ, ਵਾਰ ਵਾਰ ਹੱਥ ਸਾੜ ਕੇ ਵੀ ਸਾਨੂੰ ਸਮਝ ਨਾ ਆਈ। ਚੁਗਦੇ ਰਹੇ ਕੁਸੰਬੜਾ ਇੰਜ ਉਮਰ ਵਿਹਾਈ। ਚੁਗਦੇ ਰਹੇ ਕੁਸੰਬੜਾ ਇੰਜ ਉਮਰ ਵਿਹਾਈ। ਜ਼ਹਿਰੋ ਜ਼ਹਿਰੀ ਹੁੰਦਿਆਂ ਸ਼ੱਕਰ ਵੀ ਸ਼ੱਕਰ ਲਈ। ਜ਼ਹਿਰੋ ਜ਼ਹਿਰੀ ਹੁੰਦਿਆਂ ਸ਼ੱਕਰ ਵੀ ਸ਼ੱਕਰ ਲਈ। ਭਰ ਕੇ ਪੰਡ ਉਲਾਮਿਆਂ ਦੀ ਸਿਰ ਤੇ ਧਰ ਲਈ। ਭਰ ਕੇ ਪੰਡ ਉਲਾਮਿਆਂ ਦੀ ਸਿਰ ਤੇ ਧਰ ਲਈ। ਜਿੰਦ ਦੁਆਲੇ ਬੁਣਤੀਆਂ, ਹਾਏ, ਜਿੰਦ ਦੁਆਲੇ ਬੁਣਤੀਆਂ ਖੁਆਹਿਸ਼ਾਂ ਦੀਆਂ ਕੜੀਆਂ। ਅੱਗਾ ਨੇੜੇ ਵੇਖਿਆ ਤਾਂ ਤਸਬੀਹਾਂ ਫੜੀਆਂ। ਜਦ ਅੱਗਾ ਨੇੜੇ ਵੇਖਿਆ ਤਾਂ ਤਸਬੀਹਾਂ ਫੜੀਆਂ। ਹੋ ਰਤੇ ਰੰਗ ਮਜੀਠ ਸਿਓਂ, ਹੋ ਰਤੇ ਰੰਗ ਮਜੀਠ ਸਿਓਂ ਦਿਲ ਨਾ ਰੰਗ ਹੋਇਆ। ਰਹਿ ਗਈ ਰੂਹ ਦੁਹਾਗਣੀ, ਪਿਰ ਸੰਗ ਨਾ ਹੋਇਆ। ਰਹਿ ਗਈ ਰੂਹ ਦੁਹਾਗਣੀ, ਪਿਰ ਸੰਗ ਨਾ ਹੋਇਆ। ਉਛਲਿਆ ਜਦ ਸਰਵਰ ਤਾਂ ਫਿਰ ਗੋਤੇ ਖਾਧੇ। ਕੰਬਣ ਲੱਗੀ ਦੇਹ ਤਾਂ ਕਈ ਦੇਵ ਅਰਾਧੇ। ਮਲਕ ਸਿਰਹਾਣੇ ਬਹਿ ਗਿਆ, ਜਿੰਦ ਹੋਈ ਨਾ ਵਿਹਲੀ। ਮਲਕ ਸਿਰਹਾਣੇ ਬਹਿ ਗਿਆ, ਜਿੰਦ ਹੋਈ ਨਾ ਵਿਹਲੀ। ਫਿਰ ਚੇਤੇ ਕਰਕੇ ਰੋ ਪਈ ਉਹ ਉਮਰਾਂ ਪਹਿਲੀ। ਫਿਰ ਚੇਤੇ ਕਰਕੇ ਰੋ ਪਈ ਉਹ ਉਮਰਾਂ ਪਹਿਲੀ। ਵੇਖਿਆ ਜਦ ਗਿਰੀਵਾਨ ਮੈਂ, ਵੇਖਿਆ ਜਦ ਗਿਰੀਵਾਨ ਮੈਂ, ਵਿੱਚ ਲੇਖ ਸੀ ਕਾਲੇ। ਛਿੱਜ ਗਈ ਸਾਰੀ ਪੋਟਲੀ, ਨਾ ਹੋਏ ਉਜਾਲੇ। ਛਿੱਜ ਗਈ ਸਾਰੀ ਪੋਟਲੀ, ਨਾ ਹੋਏ ਉਜਾਲੇ। ਬੁਝ ਗਿਆ ਸੈਫੀ ਦੀਵੜਾ, ਹੋ, ਬੁਝ ਗਿਆ ਸੈਫੀ ਦੀਵੜਾ ਤੇ ਵਿਛੜਿਆ ਮੇਲਾ। ਬੇੜਾ ਬੰਧ ਨਾ ਸਕਿਆ, ਬੰਧਨ ਕੀ ਵੇਲਾ। ਬੇੜਾ ਬੰਧ ਨਾ ਸਕਿਆ, ਬੰਧਨ ਕੀ ਵੇਲਾ।
ਮੇਰੀ ਇੱਕ ਸਲਾਹ ਆ ਬੱਚਿਓ, ਬਾਬਾ ਫਰੀਦ ਸਾਹਿਬ ਦੀ ਬਾਣੀ ਪੜ੍ਹਨਾ ਕਿਸੇ ਦਿਨ, ਤੇ ਬਾਬਾ ਫਰੀਦ ਸਾਹਿਬ ਦੀ ਬਾਣੀ ਪੜ੍ਹਨ ਤੋਂ ਬਾਅਦ ਦਵਿੰਦਰ ਸੈਫੀ ਹੋਰਾਂ ਦੀ ਇਹ ਕਵਿਤਾ ਪੜ੍ਹਨਾ। ਜਗਾਉਂਦੀ ਹੈ, ਜਗਾਉਂਦੀ ਹੈ, ਕੁਛ ਕਰਦੀ ਹੈ। ਮੈਂ ਆਪਣਾ ਅਨੁਭਵ ਦੱਸ ਰਿਹਾ, ਤੁਹਾਡਾ ਅਨੁਭਵ ਮੇਰੇ ਨਾਲੋਂ ਵੀ ਗਹਿਰਾ ਹੋ ਸਕਦਾ ਹੈ। ਮੇਰਾ ਵੀ ਟਾਈਮ ਨੋਟ ਕਰ ਰਿਹਾ ਕੋਈ ਜਣਾ? ਨਹੀਂ ਤਾਂ ਮੈਂ ਕਿਹਾ ਸਾਹ ਲੈ ਲਾਂ। ਤੁਸੀਂ ਜਦੋਂ ਕਹੋਗੇ ਮੈਂ ਰੋਕ ਦਿਆਂਗਾ। ਦੇਖ ਲਓ, ਮੈਨੂੰ ਲੱਗ ਰਿਹਾ ਸੀ ਕੁਛ।
ਟਾਈਮ ਕੀ ਰਹਿ ਗਿਆ ਜੀ?
ਬਸ 37 ਸੈਕਿੰਡ।
30 seconds are left.
30 second ਤੇ ਤੁਸੀਂ ਤਾੜੀਆਂ ਤੂੜੀਆਂ ਮਾਰ ਦਿਓ।
ਬੇਟਾ, ਬਸ, ਬਸ, 20 ਸੈਕਿੰਡ ਹੈਗੇ ਅਜੇ। ਹਾਂਜੀ, ਹੈਗੇ ਟਾਈਮ। ਕੁਛ ਕਹਿਣਾ ਪੈਣਾ।
ਹੋ ਮੈਂ ਅਗਨੀ ਦਾ ਅਗਨੀ ਮੇਰੀ, ਤੇ ਸਾਡਾ ਸਾਥ ਚਿਰੋਕਾ। ਪੁੱਤਰੋ, ਅਗਨੀ ਪੁੱਤ ਇੱਕ ਇੱਥੇ ਹੁੰਦੀ ਹੈ, ਇੱਥੇ ਆ ਦੋਵਾਂ ਅੱਖਾਂ ਦੇ ਵਿਚਕਾਰ। ਮੈਂ ਅਗਨੀ ਦਾ ਅਗਨੀ ਮੇਰੀ, ਸਾਡਾ ਏ ਸਾਥ ਚਿਰੋਕਾ। ਅਗਨੀ ਨੇ ਹੱਥ ਕਲਮ ਫੜਾਈ, ਤੇ ਦੇਣਾ ਪੈ ਗਿਆ ਹੋਕਾ। ਅਗਨੀ ਨੇ ਹੱਥ ਕਲਮ ਫੜਾਈ, ਤੇ ਦੇਣਾ ਪੈ ਗਿਆ ਹੋਕਾ। ਸੋਨਾ ਭਾਜੀ, ਹੋ ਗਏ 20 ਸੈਕਿੰਡ?